ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਅੱਜ ਆਪਣੇ ਕੋਲੇ ਵੀਰ ਪਹੁੰਚੇ ਆ ਬਠਿੰਡੇ ਤੋਂ, ਪਿੰਡ ਮਹਿਰਾਜਾਂ ਵਾਲਾ। ਅੱਜ ਆਪਣੇ ਕੋਲੇ ਘੱਟੋ ਘੱਟ ਵੀ ਵੀਰ ਹੋਣੀ 50 ਤੋਂ 60 ਟਰੈਕਟਰ ਲੈ ਕੇ ਪਹੁੰਚੇ ਆ ਤੇ ਸਾਰੇ ਵੀਰ ਡੋਲੂ ਕਿਰਾਏ, ਕੋਈ ਸਿੱਧੇ ਕਿਰਾਏ, ਸਾਰੇ ਵੀਰ ਆਪਣੇ ਕੋਲ ਸੇਵਾ ਕਰਨ ਵਾਸਤੇ ਅੱਜ ਪਹੁੰਚੇ ਬੰਨ ਤੇ। ਤੇ ਟਰੈਕਟਰ ਤੁਸੀਂ ਸਾਰੇ ਵੇਖ ਸਕਦੇ ਵੀਰ ਹੋਣਾਂ ਦੇ। 70 ਤੋਂ 80 ਟਰੈਕਟਰ ਹੋਣੇ ਘੱਟੋ ਘੱਟ ਵੀ ਅੱਜ ਤੇ। ਜਿਹੜੇ ਡੋਲੂ ਕਿਰਾਏ ਆ, ਇਹਨਾਂ ਨਾਲ ਕੰਮ ਜਿਹੜਾ ਬਹੁਤ ਜ਼ਿਆਦਾ ਖਿੱਚਿਆ ਜਾਂਦਾ, ਜਿਹੜਾ ਬੰਨ ਵਾ ਘੱਟੋ ਘੱਟ ਵੀ 2-2, 3-3 ਫੁੱਟ ਉੱਚਾ ਹੋ ਜਾਂਦਾ। ਤੇ ਸਾਰੇ ਵੀਰ ਨੌਜਵਾਨ ਜਿੰਨੇ ਵੀ ਆ, ਬੜੀ ਹਿੰਮਤ ਵਾਲੇ ਆ ਵੀਰ ਸਾਰੇ। ਇਹ ਵੀਰ ਆਪਣੇ ਕੋਲੇ ਹੁਣ 3-4 ਦਿਨ ਲੱਗ ਜਾਣਗੇ। ਕਿੱਥੇ ਜਾਣਾ ਵਾ? ਉਹ ਕਿੱਥੇ ਜਾਣਾ ਵਾ? ਕਿੱਥੇ ਜਾਣਾ? ਇਹ ਸਾਰੇ ਵੀਰ ਮਹਿਰਾਜ ਤੋਂ ਆਪਣੇ ਕੋਲ ਪਹੁੰਚੇ ਆ, ਰਾਮਪੁਰੇ ਤੋਂ। ਸਾਰੇ ਵੀਰ ਡੋਲੂ ਕਿਰਾਏ ਲੈ ਕੇ। ਘੱਟੋ ਘੱਟ ਵੀ ਅੱਜ 70 ਤੋਂ 80 ਟਰੈਕਟਰ ਆ। ਸਾਰੇ ਵੀਰ ਸੇਵਾ 'ਚ ਆਪਣੇ ਕੋਲ ਇੱਥੇ ਆਏ ਆ। ਤੇ ਹੁਣ ਪ੍ਰਸ਼ਾਦਾ ਪਾਣੀ ਛਕਣ ਡਏ ਵੀਰ ਸਾਰੇ। ਇਹ ਸਾਰੇ ਵੀਰਾਂ ਨੂੰ, ਜਿਹੜੇ ਵੀਰ ਸੇਵਾ ਕਰਨ ਆਏ ਆ, ਸਾਰੇ ਵੀਰਾਂ ਨੂੰ ਠੰਡੇ ਛਕਾਏ ਜਾ ਰਹੇ ਆ, ਕਿਉਂਕਿ ਹੁਣ ਵੀਰ ਹੋਣੀ ਆਪਣੀ ਸੇਵਾ ਕਰਨ ਆਏ ਤੇ ਆਪਣਾ ਫਰਜ਼ ਬਣਦਾ ਵਾ, ਆਪਾਂ ਦਾ ਇੱਜ਼ਤ ਮਾਣ ਕਰੀਏ, ਸੇਵਾ ਕਰੀਏ ਆਪਾਂ ਇਹਨਾਂ ਦੀ।
ਹੁਣ ਦੁਪਹਿਰ ਦਾ ਟਾਈਮ ਹੋ ਗਿਆ ਵਾ ਤੇ ਵੀਰਾਂ ਵਾਸਤੇ ਠੰਡਿਆਂ ਦੀ ਸੇਵਾ ਵਾ। ਹੁਣ ਵੀਰ ਠੰਡੇ ਠੁੰਡੇ ਲੱਗੇ ਛਕਾਉਣ ਤੇ ਹਾਂਜੀ ਯਾਰ।
ਉਹ ਤੂੰ ਛਕਾਈ ਉਹਨਾਂ ਨੂੰ ਵੀ। ਠੰਡੇ ਫੜ ਲਓ ਯਾਰ।
ਮੇਰੀ ਚੁੱਕ ਲਓ ਯਾਰ, ਮੈਨੂੰ ਫੋਨ ਲਾਇਆ ਯਾਰ ਨੇ ਕੱਲ੍ਹ, ਫੇਰ ਲਾਇਆ, ਫੇਰ ਲਾਇਆ ਵਾ।
ਇਹ ਆਪਾਂ ਪੈਲੀ ਪੱਧਰੀ ਕਰਕੇ ਦੇਣ ਡਏ ਆ ਬਾਪੂ ਦੇ ਨਾਲ ਨਾਲ। ਇਹ ਆਪਾਂ ਪੈਲੀ ਜਿਹੜੀ ਮਿੱਟੀ ਚੁੱਕੀ ਸੀ ਤੇ ਹੁਣ ਸਾਰੇ ਪੈਲੀ ਪੱਧਰੀ ਕਰਕੇ ਦੇਣ ਡਏ ਆਪਾਂ। ਤੇ ਸਾਰੇ ਵੀਰ ਸੇਵਾ ਕਰਨ ਵਾਸਤੇ ਆਪਣੇ ਕੋਲੇ ਪਹੁੰਚੇ ਆ ਤੇ ਹੁਣ ਆਪਾਂ ਉਹਨਾਂ ਨੂੰ ਠੰਡੇ ਜਿਹੜੇ ਛਕਾਉਂਦੇ ਆ ਵੀਰਾਂ ਨੂੰ। ਤੇ ਸਾਰੇ ਵੀਰ ਪੈਲੀ ਪੱਧਰੀ ਕਰਕੇ ਦੇਣ ਡਏ ਆ ਨਾਲ ਦੀ ਨਾਲ, ਜਿਨ੍ਹਾਂ ਦੀ ਪੈਲੀਆਂ ਵਿੱਚ ਰੇਤਾ ਤੇ ਟੋਏ ਪਏ ਆ।
ਬਾਈ ਦਾ ਨੰਬਰ ਲੈ ਲਈ। ਪਤਾ ਲੱਗ ਗਿਆ ਸੇਵਾ ਦੇ ਵੀ ਆਉਂਦੀ ਰਹਿੰਦੇ ਆ। ਪ੍ਰਧਾਨ ਨੇ ਮੇਰੇ ਮੋਢਿਆਂ ਸੁੱਟੀ ਤੇ ਆ ਵੀਰ ਦਾ ਨੰਬਰ ਦਿੰਦਾ, ਤੁਹਾਨੂੰ ਹੁਣੇ ਹੈਂਡਲ ਕਰ ਲੈਂਦਾ। ਕਿੱਦਾਂ ਹੋਰ ਜਾ ਛਕ ਜਲੇਬ ਜਲੂਬ।
ਗੱਲ ਝੂਠੀ ਸੀ, ਤੈਨੂੰ ਪਤਾ ਸੀ, ਭਲਾਈ ਜਾਣ ਕੇ।
ਉਹ ਇਹਨੂੰ ਵੜੇ ਪੀਣਾ, ਕੀ ਚੱਕਰ ਓਏ?
ਤੇ ਤੇਰਾ ਅੰਦਰ ਸਿਸਟਮ ਜਿਹੜਾ ਅੰਦਰਲਾ ਨਾ, ਡਾ ਦੇਣਾ ਈ।
ਇਹਨੇ ਡਾ ਦੇਣਾ ਈ ਧੂੜ।
ਹੈਂ?
ਸੇਕ ਨਹੀਂ ਪੈਂਦਾ, ਇਹ ਬੜਾ ਮਾੜਾ ਈ।
ਮਾੜਾ ਈ, ਇਹ ਜਿੰਨਾ
ਤੇ ਮਾਰੀ ਜਾਂਦਾ ਤੂੰ ਤੇ ਮਾਮਾ ਖੁਰਾਕ ਸਮਝੀ ਇਹਨੂੰ, ਰੋਜ਼ 12-1 ਵਜੇ ਪੀਣਾ।
ਮੈਂ ਇੱਕ ਪੀਣਾ ਰੋਜ਼।
ਓ ਵੀਰ ਜੀ, ਤੇ ਤੂੰ ਫਿਰ ਵਿਆਹ ਦੇ ਲਾਇਕ ਨਹੀਂ ਰਹਿ ਗਿਆ।
ਤੇ ਵੀਰ ਪਹੁੰਚੇ ਆਪਣੇ ਕੋਲੇ ਧੂਰੀ ਤੋਂ ਡੀਜ਼ਲ ਦੀ ਸੇਵਾ ਲੈ ਕੇ, 1800 ਲੀਟਰ ਜਿਹੜਾ ਡੀਜ਼ਲ ਆ ਲੈ ਕੇ ਪਹੁੰਚੇ ਆ। ਤੇ ਆਪਦੇ ਹੱਥੀਂ ਵੀਰ ਨੇ ਸੇਵਾ ਕਰਕੇ ਚੱਲੇ ਇੱਥੇ, ਜਿਹੜਾ ਟਰੈਕਟਰਾਂ ਵਿੱਚ ਡੀਜ਼ਲ ਪਾਉਂਦੇ ਆ ਵੀਰ ਹੋਣੀ।
ਪਿੰਡ ਧੰਦੀਵਾਲ।
ਜਿੰਨੀਆਂ ਮਸ਼ੀਨਾਂ, ਜਿੰਨੇ ਟਰੈਕਟਰ ਚੱਲ ਰਹੇ ਆ, ਇਹ ਵੀਰ ਹੋਣੀ ਖੁਦ ਆਪਦੇ ਹੱਥੀਂ ਜਿਹੜਾ ਡੀਜ਼ਲ ਪਾ ਕੇ ਚੱਲੇ ਸੀ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਵੀਰ ਉਹਨਾਂ ਨੂੰ, ਕਮਾਈ 'ਚ ਬਰਕਤਾਂ ਪਾਵੇ। ਬਣਾ ਤਾ ਵੀਰਾਂ ਨੇ ਅੱਜ ਪਲਾਟ ਵਧੀਆ। ਸਵੇਰ ਦੇ ਲੱਗੇ ਵੀਰ ਤੇ ਸਵੇਰ ਦੇ ਵੀਰਾਂ ਨੇ ਟਰੈਕਟਰ ਅਜੇ ਇੱਕ ਮਿੰਟ ਨਹੀਂ ਖਿਲਾਰੇ, ਪੂਰੇ ਜ਼ੋਰ ਲਾਏ ਇਹਨਾਂ ਨੇ। ਤੇ ਜਿਹੜੀ ਪੈਲੀ ਪੱਧਰੀ ਕਰ ਦਿੱਤੀ ਆ।
ਸਾਰਾ ਜਿੰਨਾ ਦਰਿਆ ਵਗਦਾ ਨਾ, ਉਹ ਆਪਣੇ ਮਾਲਕੀ ਪੈਲੀ ਵਿੱਚ ਵਗਦਾ ਵਾ।
ਹੁਣ ਸੰਗਤ ਨੂੰ ਕੇਲੇ ਜਿਹੜੇ ਵਰਤਾਏ ਜਾ ਰਹੇ ਆ।
ਸਾਰੀ ਸੰਗਤ ਨੂੰ।
ਸਾਰੀ ਸੰਗਤ, ਜਿੰਨੇ ਵੀ ਟਰੈਕਟਰ ਲੈ ਕੇ ਆਏ, ਜਿੰਨੇ ਸਾਰੇ। ਅੱਜ ਘੱਟੋ ਘੱਟ ਵੀ ਅੱਜ 100 ਟਰੈਕਟਰ ਆਇਆ ਅੱਜ। 100 ਟਰੈਕਟਰ ਤੇ ਚਾਰ ਮਸ਼ੀਨਾਂ।
ਹਾਂ।
ਤੇ 150-200 ਬੰਦਾ। ਸਾਰਿਆਂ ਨੂੰ ਅੱਜ ਜਿਹੜੇ ਕੇਲਿਆਂ ਲੰਗਰ ਛਕਾਇਆ ਜਾ ਰਿਹਾ, ਠੰਡਿਆਂ ਦੇ ਲੰਗਰ ਆ, ਜਲੇਬਾਂ ਦੇ ਲੰਗਰ, ਜਿੰਨੇ ਲੰਗਰ ਆ, ਮਹਾਰਾਜ ਦੀ ਕਿਰਪਾ ਨਾਲ ਸਾਰੇ ਲੰਗਰ ਚੱਲਣ ਡਏ ਸੀ। ਤੇ ਸੰਗਤ ਦੀ ਵੀ ਕੋਈ ਘਾਟ ਨਹੀਂ, ਬਾਬੇ ਨਾਨਕ ਦੀ ਕਿਰਪਾ ਵਾ।
ਠੰਡਿਆਂ ਦਾ, ਕੇਲਿਆਂ ਦਾ, ਸਵੇਰੇ ਹੁਣ, ਸਵੇਰੇ ਫੇਰ ਹੁਣ ਸੇਵਾ ਦਾ ਤੇ ਇੱਕ ਵਾਰੀ।
ਤੇ ਜਿਹੜਾ ਦਰਿਆ ਵਾ, ਉਹ ਇੱਕ ਵਾਰੀ ਡਾਊਨ ਹੋ ਗਿਆ ਵਾ।
ਯਾਰ, ਕਿੰਨੇ ਕੁ ਲੈਣੇ ਤੁਸੀਂ ਦੋ?
ਪਿੱਛੇ ਜਿਹੜੇ ਬੰਨ੍ਹ ਆਪਣੇ ਸਾਰੇ ਮਜ਼ਬੂਤ ਹੋ ਗਏ, ਬਸ ਹੁਣ ਆਹ ਬੰਨ੍ਹ ਇੱਕ ਰਹਿ ਗਿਆ ਵਾ। ਇਹਨੂੰ ਕੱਲ੍ਹ ਤੋਂ ਫਿਰ ਝੁੱਟੀ ਲਾਵਾਂਗੇ ਪੂਰੀ ਜ਼ੋਰ ਨਾਲ ਕਰੀ।
ਦਰਿਆ ਡਿੱਗਾ ਕਿ ਨਹੀਂ ਨਾ? ਦਰਿਆ ਬੜਾ ਡਿੱਗਾ ਹੁਣ ਇੱਕ ਵਾਰੀ।
ਬਣਾ ਨਹੀਂ ਰਾਹ ਵਧੀਆ, ਵੇਖ ਲੈ, ਰਾਹ ਨਹੀਂ ਬਣਦਾ। ਉਹ ਕੱਲ੍ਹ ਜਵਾਕ ਜਿਹੇ ਲਾਏ ਸੀ ਤੁਸੀਂ, ਕੱਲ੍ਹ ਜਵਾਕ ਜਿਹੇ ਲਾਏ, ਰਾਹ ਨਹੀਂ ਬਣਦਾ ਉਹਨਾਂ ਕੋਲ ਵਧੀਆ।
Bye bye.
ਅੱਜ ਆਪਣੇ ਕੋਲੇ ਬਠਿੰਡੇ ਤੋਂ ਵੀਰ ਆਏ ਸੀ ਤੇ ਅੱਜ ਬੜੀ ਸੇਵਾ ਕੀਤੀ ਵੀਰਾਂ ਨੇ।
ਅੱਜ ਵੀਰ ਸਾਡੇ ਤੋਂ ਬਠਿੰਡੇ ਤੋਂ ਆਏ ਸੀ ਤੇ ਵੀਰ ਇੱਧਰੋਂ ਮਤਲਬ ਉੱਧਰ ਦੇ ਏਰੀਏ ਦੇ ਲਗਭਗ ਸਾਰੇ ਕੁਝ ਮੋਗੇ ਦੇ ਵੀਰ, ਤੇ ਘੱਟੋ ਘੱਟ ਵੀ ਅੱਜ 50-60 ਟਰੈਕਟਰ ਹੋਣੇ ਆ। ਵੀਰ ਹੋਣਾਂ ਨੇ ਬਹੁਤ ਸੇਵਾ, ਮਤਲਬ ਸੇਵਾ ਦੇ ਵਿੱਚ ਉਤਸ਼ਾਹ ਵਿਖਾਇਆ ਤੇ ਉਹਨਾਂ ਦੇ ਉਤਸ਼ਾਹ ਵਿਖਾਇਆ ਇਹ ਆ ਵੀ ਨਾਲ ਵੀਰਾਂ ਨਾਲ ਵੇਖ ਕੇ ਤੇ ਇੱਕ ਸਾਡਾ ਵੀ ਦਿਲ ਨੂੰ ਮਤਲਬ ਵੀ ਇੱਕ ਮਿਲਦਾ ਵਾ ਹਮਾਰਾ ਸਕੂਨ ਮਿਲਦਾ ਵੀ ਸਾਡੇ ਨਾਲ ਵੀਰ ਹੋਣੀ ਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਤੇ ਅਸੀਂ ਵੀਰ, ਜਿੱਦਾਂ ਤੁਹਾਨੂੰ ਪਤਾ ਹੀ ਆ ਸਾਡਾ ਨਗਰ ਆਹਲੀ ਖੁਰਦ ਤੇ ਆਹਲੀ ਕਲਾਂ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਜਿਹੜੇ ਵੀਰ ਹੋਣੀ ਸਾਡੇ ਔਖੀ ਘੜੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਤੇ ਵੀਰ ਹੋਣੀ ਆਪਣੇ ਨਾਲ ਹੀ ਹੁਣ ਪਿੰਡ ਨੂੰ ਚਾਲੇ ਪਾ ਲਏ ਉਹਨਾਂ ਨੇ। ਵੀਰ ਹੋਣਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮਤਲਬ ਰਿਹਾਇਸ਼ ਵਾਸਤੇ ਦੀਵਾਨ ਹਾਲ ਦੇ ਵਿੱਚ ਏਸੀ ਲੱਗੇ ਹੋਏ, ਜੋ ਆਪਣੇ ਹਰੇਕ ਵਿਵਸਥਾ ਹੈਗੀ ਆ ਸੌਣ ਵਾਸਤੇ, ਨਹਾਉਣ ਵਾਸਤੇ, ਗਰਮ ਪਾਣੀ, ਸਭ ਕੁਝ ਆ। ਤੇ ਜਿੰਨਾ ਵੀਰ ਹੋਣਾਂ ਹੋਰ ਵੀ ਆਉਣਾ, ਤੁਹਾਨੂੰ ਪਤਾ ਹੀ ਆ ਸਾਡਾ ਨਗਰ ਪਿੰਡ ਆਹਲੀ ਕਲਾਂ ਤੇ ਆਹਲੀ ਖੁਰਦ, ਤੇ ਸਾਡੇ ਕੰਟੈਕਟ ਨੰਬਰ ਤੁਹਾਡੇ ਕੋਲ ਹੈਗੇ ਆ, ਤੇ ਵੇਖ ਕੇ ਜ਼ਰੂਰ ਪਹੁੰਚੋ। ਧੰਨਵਾਦ ਕਰਦੇ ਹਾਂ।
ਬਾਕੀ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਰ ਜੀ ਵੱਧ ਤੋਂ ਵੱਧ ਇੱਥੇ ਟਰੈਕਟਰ ਕਿਰਾਏ ਲੈ ਕੇ ਮਿੱਟੀ ਪਾ ਸਕਦੇ ਹੋ, ਉਹਦੀ ਸੇਵਾ ਜੀ ਪੂਰੀ ਵੀਰਾਂ
ਹਾਂਜੀ, ਹਾਂਜੀ।
ਜਿਹੜਾ ਅੱਜ ਦਾ ਵਲੌਗ ਆਪਣਾ ਇੱਥੇ ਸਮਾਪਤ ਹੈ ਜੀ, ਬਾਕੀ ਤੁਹਾਨੂੰ ਫਿਰ ਮਿਲਦੇ ਹਾਂ ਦੁਬਾਰਾ।
ਉਹ ਭਲਾ ਦਾ ਮੁੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਸਮਾਨ ਭਲਾ?